ਗੱਲਾਂ ਕਰਦੇ ਆ ਨਾ ਜਿਵੇਂ ਸਾਡੇ ਧਰਮ ਦੇ ਨਾਲ-ਨਾਲ ਸਾਨੂੰ ਬੱਚਿਆਂ ਨੂੰ ਸਮਾਜਿਕ ਸਿੱਖਿਆ ਆ ਜਮਾਨੇ ਦੇ ਵਿੱਚ ਰਹਿਣ ਦੀ ਗੱਲਬਾਤ ਇਹ ਵੀ ਜ਼ਰੂਰ ਕਰਨੀ ਚਾਹੀਦੀ ਹੈ ਬੱਚਿਆਂ ਦੇ ਨਾਲ ਕਿਉਂਕਿ ਸ਼ਮਲਾ ਸਾਹਿਬ ਨੇ ਲਿਖਿਆ ਬੱਚੇ ਨੂੰ ਹਟਾਓ ਜਦੋਂ ਕਰੇ ਮਾੜੇ ਕੰਮ ਲਓ ਸ਼ਮ ਲਿਆ ਕੰਮ ਨਾਲ ਲਿਹਾਜ਼ ਤੋਂ ਆ ਅੱਲੜ ਜਵਾਨੀ ਤਾਂ ਹੀ ਕਹਿੰਦੇ ਰਹੋ ਬੇਟਾ ਸਦਾ ਦੂਰ ਰਹੀਂ ਸੰਗਤ ਖਰਾਬ ਤੋਂ ਜਿੱਧਰ ਲਗਾ ਲੋ ਲੱਗ ਜਾਂਦੀਆਂ ਅਣਪੋਲ ਉਮਰਾਂ ਨਿਆਣੀਆਂ ਆਹ ਧਾਣਾ ਪਾਲੀ ਕਿਤੇ ਮਾੜੀਆਂ ਛੱਡੀਆਂ ਨਹੀਂ ਫੇਰਦੇ ਤੋ ਜਾਣੀਆਂ ਜੇ ਛੋਟੇ ਜਿਹੇ ਬੱਚੇ ਨੂੰ ਜਿਵੇਂ ਇਹਨਾਂ ਨੂੰ ਨਾਮ ਸੇਵਣ ਦੀ ਆਤ ਪੈਜੇ ਫਿਰ ਇਹ ਤੱਤਾ ਠੰਡਾ ਪਾਣੀ ਨਹੀਂ ਦੇਖਦੇ ਗੁਰੂ ਘਰ ਜਾਣ ਵੇਲੇ ਆਤ ਚਿਹੇ ਮਾੜੀ ਐ ਚਿਹੇ ਚੰਗੀ ਐ ਪਰ ਬੱਚੇ ਨੂੰ ਸਮਝਾਉਣ ਦਾ ਮਾਪਿ ਪਿਓ ਦਾ ਫਰਜ਼ ਹੁੰਦਾ ਇੱਕ ਸਿਆਣਾ ਪਿਓ ਆਪਣੇ ਪੁੱਤ ਨੂੰ ਜਦੋਂ ਪੁੱਤ ਪੜਨ ਜਾਂਦਾ ਬਾਹਰ ਕਮਾਈ ਕਰਨ ਜਾਂਦਾ ਕਿਤੇ ਵੀ ਚੱਲਿਆ ਚਿਹੇ ਸਿਆਣੇ ਪਿਓ ਦੇ ਕੀ ਫਰਜ਼ ਐ ਸਿਆਣੇ ਪਿਓ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਕਹਿ ਕੇ ਤੋੜਨਾ ਚਾਹੀਦਾ ਆਪਣੇ ਪੁੱਤ ਨੂੰ ਵੈਸੇ ਕਈ ਵਾਰ ਨਾ ਪਿਓ ਜੱਕ ਜਾਂਦਾ ਪੜਦਾ ਜਾ ਇਹੋ ਜਿਹਾ ਹੁੰਦਾ ਜੇ ਕਈ ਵਾਰੀ ਗੱਲ ਦੀ ਜੱਕ ਆਵੇ ਤਾਂ ਆ ਗਾਣਾ ਸੁਣਾ ਦਿਓ ਉਨੀ ਹੀ ਕੰਮ ਕਰੂਗਾ ਬਾਬਾ ਕਹਿੰਦਾ ਵੀ ਐਂ ਕਹਦੇ ਵੀ ਸਿਆਣਾ ਪਿਓ ਇਹ ਵਾਕਈ ਸੱਤ ਹੈ ਆ ਗੱਲਾਂ ਜਿਹੜੀਆਂ ਮੈਂ ਗਾਣੇ ਦੇ ਵਿੱਚ ਸਰਪੰਚ ਸਾਹਿਬ ਕਰਨ ਜਾ ਰਿਹਾ ਇਹ ਕਰ ਸਕਦਾ ਇੱਕ ਸਿਆਣਾ ਪਿਓ ਏ ਜਿਹੜੇ ਪਿਓ ਨੂੰ ਆਪ 1.10 ਪਾਉਣੇ 11 ਵਜੇ ਆਥਣੇ ਰਾਤ ਨੂੰ ਇੱਕ ਬੜਦ ਵਾਲੇ ਰੇੜੇ ਤੋਂ ਠੇਕੇ ਤੇ ਲੱਦ ਕੇ ਲਿਆਉਣਾ ਪੈਂਦਾ ਨਾ ਠੇਕੇ ਤੋਂ ਉਹ ਨਹੀਂ ਆ ਗੱਲਾਂ ਨੂੰ ਜਾ ਸਕਦਾ ਇੱਕ ਸਿਆਣਾ ਪਿਓ ਆਪਣੇ ਪੁੱਤ ਨੂੰ ਮੰਜ਼ਲ ਪਾਉਣ ਜਾਂਦੇ ਨੂੰ ਜੋ-ਜੋ ਗੱਲਾਂ ਕਹਿੰਦੇ ਤੇ ਕਹਿਣੀਆਂ ਚਾਹੀਦੀਆਂ ਨੇ ਉਹਨਾਂ ਗੱਲਾਂ ਨੂੰ ਸਰਦਾਰ ਹਰਪਾਲ ਸਿੰਘ ਸ਼ਮਲਾ ਸਾਹਿਬ ਦੀ ਕਲਮ ਨੇ ਲਿਖਿਆ ਮੈਂ ਕੁਲਦੀਪ ਛੱਠਾ ਬਾਪੂ ਮੇਵਾ ਸਿੰਘ ਪਾਲੀਆ

सचेशाड़ी मुड़ीना जे त मंज़िल ते, ते जाना। दो मोड़ी मुड़ीना जेत मंज़िल ते फिल्म चक ले न दूनाली ਜਿੱਡੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ ਹੋ ਦੇਖ ਫਿਲਮਾਂ ਚ ਹੀਰੋ ਚੱਕ ਲਈ ਨਾ ਦੁਨਾਲੀ ਹੋ ਜਿੱਡੇ ਲੇਖਾਂ ਤੇ ਸਿਆਹੀ ਪੁੱਤ ਫੇਰ ਲਈ ਨਾ ਕਾਲੀ ਖੱਬੇ ਮੋੜ ਤੇ ਕਚੇਰੀ ਖੱਬੇ ਮੋੜ ਤੇ ਕਚੇਰੀ ਸੱਜੇ ਮੋੜ ਤੇ ਹੈ ਥਾਣਾ ਦੋਵੇਂ ਮੋੜ ਹੀ ਮੁੜੀਦਾ ਜੇ ਤੈ ਮੰਜ਼ਿਲ ਤੇ ਜਾਣਾ ਦੋਵੇਂ ਮੋੜ ਹੀ ਮੁੜੀਨਾ ਜੇ ਤੈ ਮੰਜ਼ਲ ਤੇ ਜਾਣਾ ਤੈਨੂੰ ਹੁਸਨ ਢਲਾਉ ਪੁੱਤ ਸਿੱਧ ਕੋਨਾ ਢੋਲੀ ਰਾਜੇ ਮਿਰਜੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ ਹੋ ਜਾਦੂਗਰੀ ਦਾ ਬਾਪ ਹੈ ਹੁਸਨ ਲੋਕੋ ਫੌਜੀ ਦੀ ਚੌਂਦਾ ਏ ਮੱਤੇ ਮਾਰ ਦਿੰਦਾ ਉਤੋਂ ਹੁਸਨ ਦਾ ਬਾਪ ਪੁੱਤ ਨਾਜ਼ ਨਖਰਾ ਹੋ ਕੱਟ ਬੰਦੇ ਨੂੰ ਬਿਨਾਂ ਤਲਵਾਰ ਦਿੰਦਾ ਹੋ ਸ਼ੇਰ ਨਾਲੋਂ ਕਸੂਤੀ ਏ ਝੱਟੀਏ ਦੀ ਏ ਜ਼ਾਲਮ ਸੁੱਕਾ ਨਹੀਂ ਜਾਨ ਸ਼ਿਕਾਰ ਦਿੰਦਾ ਹੋ ਕਿਹੜੇ ਬਾਗ ਦੀ ਮੂਲੀ ਤੂੰ ਖਮ ਲਿਆ ਓਏ ਇਹ ਧੂਨੇ 사 ਦਾ ਦੇ ਠੰਡੇ ਕਰ ਠਾਰ ਦਿੰਦਾ ਹੋ ਤੈਨੂੰ ਹੁਸਨ ਢਲਾਉ ਪੁੱਤ ਸਿੱਧ ਕੋ ਨਾ ਢੋਲੀ ਰਾਜੇ ਮਿਰਜੇ ਦੇ ਵਾਂਗੂ ਬੂਹਾ ਨਾ ਖੋਲੀ ਤੈਨੂੰ ਹੁਸਨ ਢਲਾਉ ਪੁੱਤ ਸਿਦਕੋ ਨਾ ਡੋਲੀ ਹੋ ਰਾਂਜੇ ਮਿਰਜਿਆਂ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ ਖੱਬੇ ਮੋੜ ਦੇ ਸਲੇਟੀ ਖੱਬੇ ਮੋੜ ਦੇ ਸਲੇਟੀ ਸੱਜੇ ਪੱਟ ਦਾ ਸਰਹਾਣਾ ਦੋਵੇਂ ਮੋੜ ਹੀ ਮੁੜੀ ਨਾ ਜੇ ਤੈ ਮੰਜ਼ਿਲ ਤੇ ਜਾਣਾ ਦੋਵੇਂ ਮੋੜ ਹੀ ਮੁੜੀ ਨਾ ਜੇ ਤੈ ਮੰਜ਼ਿਲ ਤੇ ਜਾਣਾ ਜਿੰਨੀ ਲੋੜ ਹੋਊ ਪੁੱਤਾਂ ਉਨਾ ਭੇਜ ਦੂੰ ਮੈਂ ਪੈਸਾ ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ ਜਿੰਨੀ ਲੋੜ ਹੋ ਪੁੱਤਾ ਉਹਨਾ ਮੰਗ ਲਈ ਤੂੰ ਪੈਸਾ ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ ਖੱਬੇ ਮੋੜ ਤੇ ਜੁਆਰੀ ਖੱਬੇ ਮੋੜ ਤੇ ਜੁਆਰੀ ਸੱਜ ਕੂਆਂ ਦਾ ਲਾਣਾ ਦੋਵੇਂ ਮੋੜ ਹੀ ਮੁੜੀ ਨਾ ਜੇ ਤੈ ਮੰਜ਼ਿਲ ਤੇ ਜਾਣਾ ਦੋਵੇਂ ਮੋੜ ਹੀ ਮੁੜੀ ਨਾ ਜੇ ਤੈ ਮੰਜ਼ਿਲ ਤੇ ਜਾਣਾ ਤੈਨੂੰ ਕਹਿੰਦਾ ਹਰਪਾਲ ਕਹਿਣਾ ਦਿਲੋਂ ਦਾ ਬੁਲਾਏ ਹੋ ਯਾਰ ਪੈਂਦੀ ਐ ਬਣਾਉਣੇ ਪੁੱਤ ਸੋਚ ਕੇ ਬਣਾਈ ਹੋ ਜਿਹੜੀ ਜਗ੍ਹਾ ਇਨਸਾਨ ਦੀ ਕਦਰ ਹੈ ਨਾ ਹੋ ਯੋ ਸੱਜਾ ਇਨਸਾਨ ਨੂੰ ਜਾਵਣਾ ਕਿਆ ਜਿਹੜਾ ਨਮਕ ਖਾ ਕੇ ਹੋ ਲੋਕੋ ਦਗਾ ਕਰ ਜੇ ਤੇ ਐਸੇ ਮਿੱਤਰ ਨੂੰ ਫੇਰ ਬਲਾਵਣਾ ਕਿਆ ਹੋ ਜਿਹੜੇ ਮਰਦ ਦੀ ਘਰ ਥਾਂ ਨਜ਼ਰ ਜਾਂਦੀ ਹੋ ਯੋ ਦਾ ਫੱਟੇ ਮੂੰਹ ਜੱਗ ਤੇ ਆਵਣਾ ਕਿਆ ਮੇਵਾ ਸਿੰਘ ਸ਼ਹੀਦ ਹੋ ਜਾਣ ਅਣਖੀ ਭਗੋ ਸਾਡਾ ਸਗਦਾਰਾਂ ਨੂੰ ਆਵਣਾ ਕਿਓ ਹੋ ਦਿਲ ਦੇ ਇਰਾ ਦੋਸਤਾਂ ਦੂਸਰੇ ਨੂੰ ਜੇ ਕਰ ਦੇਗਾ ਦੇ ਦੇਈ ਮੁੱਲ ਕਰਕੇ ਕਿਤੇ ਮੁਫਤ ਹੀ ਉਸ ਨੂੰ ਦੇ ਦੇਈ ਨਾ ਪ੍ਰੇਮ ਜੋਤ ਜੋ ਰੱਖਦੇ ਗੁਲ ਕਰਕੇ ਨਭਾ ਪਾਲਦਾ ਪੂੰਜੀ ਗਵਾ ਲਏਗਾ ਪਿੱਛੋਂ ਰੋਏਗਾ ਢਿੱਲੇ ਜੇ ਭੁੱਲ ਕਰਕੇ ਹੋਵੇ ਕਦਰਿਆ ਕੀ ਉਸ ਦੀ ਕਦਰ ਪਾਉਣੀ ਸੌਦਾ ਮਾਰਨਾ ਬੈਠੀ ਤੂੰ ਭੁੱਲ ਕਰਕੇ ਹੋ ਤੈਨੂੰ ਕਹਿੰਦਾ ਹਰਪਾਲ ਕਹਿਣਾ ਦਿਲੋਂ ਨਾ ਭਲਾਈ ਹੋ ਯਾਰ ਬਣਗੇ ਬਣਾਉਣੇ ਪੁੱਤ ਸੋਚ ਕੇ ਬਣਾਈ ਖੱਪੇ ਡਗਰ ਹ ਬੈਠਾ ਖੱਪੇ ਡਗਰ ਹ ਬੈਠਾ ਸੱਜੇ ਮਲ ਮਰਜ਼ਣਾ ਦੋਵੇਂ ਮੋੜ ਹੀ ਮੁੜੀਨਾ ਜੇ ਤੈ ਮੰਜ਼ਿਲ ਤੇ ਜਾਣਾ ਦੋਵੇਂ ਮੋੜ ਹੀ ਮੁੜੀਨਾ ਜੇ ਤੈ ਮੰਜ਼ਿਲ ਤੇ ਜਾਣਾ ਹੋ ਲੋ ਜੀ ਏਸੀ ਲੋਕ ਤੱਥ ਸਿਆਣਿਆਂ ਦੀਆਂ ਅਜਮਾਈਆਂ ਵੀਆਂ ਗੱਲਾਂ ਤੇ ਸਰਦਾਰ ਹਰਪਾਲ ਸਿੰਘ ਸ਼ਮਲਾ ਸਾਹਿਬ ਨੇ ਲਿਖਿਆ ਵੇ ਮੈਂ ਕੁਲਦੀਪ ਛੱਠਾ ਬਾਪੂ ਹਾਂਜੀ ਹਾਂ ਅਚੇ ਸਰਦਾਰ ਦਰਸ਼ਨ ਸਿੰਘ ਜੀ ਨੰਬਰਦਾਰ ਸਾਹਿਬ ਉਹ